ਜੰਡਿਆਲਾ ਗੁਰੂ ਟੋਲ ਪਲਾਜ਼ਾ ਤੇ ਬੀਤੇ ਦਿਨੀਂ ਹੋਇਆ ਸੀ ਝਗੜਾ, ਪੀਐਫ ਨੂੰ ਲੈ ਕੇ ਕੀਤਾ ਗਿਆ ਸੀ ਝਗੜਾ। ਅੱਜ ਕਈ ਜਥੇਬੰਦੀਆਂ ਅਤੇ ਪਿੰਡ ਦੇ ਸਰਪੰਚ ਉਤਰੇ ਟੋਲ ਪਲਾਜ਼ਾ ਦੇ ਹੱਕ ਵਿੱਚ, ਕਿਹਾ ਸਾਡਾ ਨਾਮ ਲਿਖ ਕੇ ਟੋਲ ਪਲਾਜ਼ਾ ਨੂੰ ਕਰ ਰਹੇ ਗੁੰਮਰਾਹ, ਬਾਹਰੋਂ ਬੰਦੇ ਬੁਲਾ ਕੇ ਕੀਤੀ ਗਈ ਟੋਲ ਪਲਾਜ਼ਾ ਤੇ ਗੁੰਡਾਗਰਦੀ ਨਹੀਂ ਕਰਾਂਗੇ ਬਰਦਾਸ਼ਤ। ਟੋਲ ਪਲਾਜ਼ਾ ਦੇ ਮੈਨੇਜਰ ਦੇ ਨਾਲ ਜੋ ਕੀਤੀ ਗਈ ਬਦਸਲੂਕੀ ਅਤੇ ਕਈ ਹੋਰ ਮੁਲਾਜ਼ਮਾਂ ਦੇ ਵੀ ਲੱਗੀਆਂ ਸੱਟਾਂ, ਇਸ ਤਰ੍ਹਾਂ ਦੀ ਗੁੰਡਾਗਰਦੀ ਅਸੀਂ ਆਪਣੇ ਹਲਕੇ ਵਿੱਚ ਨਹੀਂ ਹੋਣ ਦੇਵਾਂਗੇ। ਜਿਹੜੇ ਲੁਧਿਆਣੇ ਤੋਂ ਆ ਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁੰਡਾਗਰਦੀ ਕਰਦੇ ਹਨ, ਨਹੀਂ ਕਰਾਂਗੇ ਅਸੀਂ ਬਰਦਾਸ਼ਤ। ਜਿਹੜੇ ਬਾਹਰੋਂ ਬੰਦੇ ਆ ਕੇ ਇੱਥੇ ਕੰਮ ਕਰਦੇ ਹਨ, ਸਾਡੇ ਧੀਆਂ ਪੁੱਤ ਪੜ੍ਹ ਲਿਖ ਕੇ ਵਿਹਲੇ ਤੁਰੇ ਫਿਰ ਰਹੇ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਧੀਆਂ ਪੁੱਤ ਇੱਥੇ ਕੰਮ ਕਰਨ ਤੇ ਜਿਹੜੇ ਬਾਹਰੋਂ ਆਏ ਉਹ ਆਪਣੇ ਹੀ ਜ਼ਿਲ੍ਹਿਆਂ ਵਿੱਚ ਜਾਂ ਬਾਹਰਲੀ ਸਟੇਟਾਂ ਵਿੱਚ ਹੀ ਕੰਮ ਕਰਨ। ਅਸੀਂ ਟੋਲ ਪਲਾਜ਼ਾ ਦੇ ਹੱਕ ਵਿੱਚ ਅੱਜ ਇਹ ਇਕੱਠ ਕੀਤਾ ਹੈ ਕਿ ਸਾਡਾ ਨਾਮ ਜਾਂ ਕਿਸੇ ਹੋਰ ਵੀ ਜਥੇਬੰਦੀ ਦਾ ਨਾਮ ਨਾ ਵਰਤਿਆ ਜਾਵੇ।
ਇਹ ਜੀ ਅਸੀਂ ਇਕੱਠ ਕਰਨ ਦਾ ਸਾਡਾ ਮੇਨ ਮਕਸਦ ਇਹੋ ਹੀ ਆ ਵੀ ਇੱਥੇ ਟੋਲਾਂ ਤੇ ਨਾ ਬੇਫਜ਼ੂਲ ਲੜਾਈਆਂ ਹੁੰਦੀਆਂ, ਜੋ ਕਿ ਕਿਸਾਨ ਜਥੇਬੰਦੀਆਂ ਦੇ ਹਿੱਤ 'ਚ ਲਿਆਣ ਲਿਆਣ ਕੇ ਕਰਦੇ ਆ। ਸਾਨੂੰ ਨਹੀਂ ਪਤਾ ਵੀ ਕਿਹੜਾ ਕਿਹੜਾ ਬੰਦਾ ਇੱਥੇ ਹੈਗਾ ਜਿਹੜਾ ਲੜਾਈ ਕਰਦਾ, ਤੇ ਨਾਮ ਕਿਸਾਨਾਂ ਦਾ ਵਰਤਿਆ ਜਾ ਰਿਹਾ ਵਾ।
ਜਿਹੜੀ ਟੂਲ ਪਲਾਜ਼ੇ ਦੀ ਲੜਾਈ ਉਹ- ਉਹਦੇ ਬਾਰੇ ਕਹਿ ਰਹੇ ਤੁਸੀਂ?
ਉਹਦੇ ਬਾਰੇ ਅਸੀਂ ਸਾਨੂੰ ਨਿੱਜਰਪੁਰ ਤੋਂ ਸਰਪੰਚ, ਸੁੱਖੇਵਾਲ ਤੋਂ ਸਰਪੰਚ, ਸਾਰੇ ਪਿੰਡਾਂ ਦੇ ਸਰਪੰਚ ਜਿੰਨੇ ਵੀ ਨਾਲ ਇੱਥੇ ਹੈਗੇ ਆ, ਪਹਿਲਾਂ ਸਭ ਤੋਂ ਪਹਿਲਾਂ ਲੜਾਈ ਤੋਂ ਪਹਿਲਾਂ ਸੂਚਿਤ ਕੀਤਾ ਜਾਵੇ ਉਹਨਾਂ ਨੂੰ ਵੀ ਅਸੀਂ ਇਸ ਕੰਮ ਦਾ ਕਰਕੇ ਲੜਨ ਲੱਗੇ ਆ। ਇਸ ਤਰ੍ਹਾਂ ਦੇ ਹੋਰ ਕੋਈ ਵੀ ਆ ਕੇ ਲੜੂਗਾ ਇੱਥੇ।
ਪਰ ਉਹਨਾਂ ਵੱਲੋਂ ਕੱਲ੍ਹ ਕਿਹਾ ਗਿਆ ਵੀ ਜੇ ਅਗਰ ਇਹ ਇਸ ਤੇ ਪਰਚਾ ਨਾ ਕੀਤਾ ਗਿਆ ਮੰਦੇ ਤੇ ਅਸੀਂ ਇੱਥੇ ਕ- ਕਿਸਾਨ ਜਥੇਬੰਦੀਆਂ ਦੇ ਨਾਲ ਸ਼ੇਰੇ ਪੰਜਾਬ ਯੂਨੀਅਨ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ।
ਵੀ ਉਹ ਉਹ ਜਥੇਬੰਦੀਆਂ ਦੇ ਭਾਵੇਂ ਪੰਧੇਰ ਸਾਹਿਬ ਹੁਣੀ ਆ ਗਏ ਆ, ਪੰਧੇਰ ਸਾਹਿਬ ਹੁਣਾਂ ਦੇ ਉਹ ਜਿਹੜੇ ਮਸਲੇ ਆ ਨਾ ਜਿਹੜੇ, ਉਹ ਵੱਖਰੇ ਆ। ਉਹਨਾਂ ਨੇ ਇਹ ਜੋ ਵੀ ਫੈਸਲਾ ਲੈਣਗੇ ਵੱਖਰਾ ਲੈਣਗੇ, ਪਰ ਜਿਹੜੀ ਕਿਸਾਨ ਜਥੇਬੰਦੀ ਦੇ ਨਾਂ ਹੇਠ ਇੱਥੇ ਲੜਾਈ ਹੁੰਦੀ ਆ, ਬਾਹਰੋਂ ਮੁੰਡੇ ਲਿਆਣ ਕੇ ਲੜਨਾ ਚਾਹੇ ਕੁਛ ਕਰਨਾ, ਇਹੋ ਜਿਹਾ ਗੁੰਡਾਗਰਦੀ ਨਾ ਇੱਥੇ ਕੀਤੀ ਜਾਵੇ।
ਤੁਹਾਡੇ ਵੱਲੋਂ ਕਿ ਸਮਰਥਨ ਦਿੱਤਾ ਜਾਏਗਾ ਵੀ?
ਸਾਡੇ ਵੱਲੋਂ ਸਮਰਥਨ ਜਿਹੜਾ ਵਾ, ਬਾਹਰੋਂ ਜਿਹੜੇ ਧੀਆਂ ਪੁੱਤ ਰੱਖਦੇ ਲਿਆ ਕੇ ਇੱਥੇ ਬਾਹਰ ਦੇ ਬੰਦਿਆਂ ਨੂੰ ਇੱਥੇ ਨੌਕਰੀ ਦਿੰਦੇ ਆ। ਸਾਡੇ ਪਿੰਡਾਂ ਦੇ ਨੌਕਰੀ ਜਿਹੜੇ ਬੱਚੇ ਜਿਹੜੇ ਉਸ ਤਰ੍ਹਾਂ ਹੀ ਤੁਰੇ ਫਿਰਦੇ ਆ, ਉਹ ਬਾਹਰ ਨੌਕਰੀਆਂ ਕਰ ਕਰ ਫਿਰਦੇ ਆ, ਤੇ ਉਹਨਾਂ ਨੂੰ ਨੌਕਰੀਆਂ ਇੱਥੇ ਦਿੱਤੀਆਂ ਜਾਣ ਤੇ ਜਿਹੜੇ ਬਾਹਰ ਦੇ ਉਹ ਆਪਦੇ ਏਰੀਏ 'ਚ ਜਾ ਕੇ ਨੌਕਰੀ ਕਰਨ।
ਕੀ ਨਾਮ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮੀਡੀਆ ਦਾ।
ਜਿਹੜਾ ਅੱਜ ਇੱਕ ਇਕੱਠ ਹੋਇਆ, ਕਿਸ ਕਰਕੇ ਹੋਇਆ?
ਅੱਜ ਜਿਹੜਾ ਇੱਥੇ ਇਕੱਠ ਹੋਇਆ, ਇਸ ਸੰਬੰਧ ਦੇ ਵਿੱਚ ਹੋਇਆ ਕਿ ਜਿਹੜੀ ਆ ਥੋੜ੍ਹੇ ਕੁ ਦਿਨਾਂ ਤੋਂ ਇੱਕ ਜਿਹੜੀ ਟੂਲ ਤੇ ਜਿਹੜੀ ਲੜਾਈ ਹੋਈ, ਗੁੰਡਾਗਰਦੀ ਜਿਹੜੀ ਹੋਈ ਆ, ਜਿਹੜੇ ਬਾਹਰੋਂ ਆ ਕੇ ਇੱਥੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਲੜਾਈ ਕੀਤੀ, ਉਹਦੇ ਸੰਬੰਧ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਨੁਮਾਇੰਦੇ ਇਕੱਠੇ ਹੋਏ ਆ। ਜਿਹੜੇ ਲੋਕਲ ਇਲਾਕੇ ਦੇ ਜਿੰਨੇ ਵੀ ਸਰਪੰਚ ਆ, ਜਿੰਨੇ ਵੀ ਇਲਾਕੇ ਦੇ ਪਿੰਡ ਆ, ਜਾਂ ਜਿੰਨੇ ਵੀ ਇੱਥੋਂ ਦੇ ਲਾਗੇ ਬੰਨੇ ਦੇ ਆਦਮੀ ਆ, ਲੋਕਲ ਬੰਦੇ, ਉਹ ਸਾਰੇ ਇੱਥੇ ਇਕੱਠੇ ਹੋਏ ਆ ਇਸ ਸੰਬੰਧ ਦੇ ਵਿੱਚ ਕਿ ਜਿਹੜਾ ਦੂਰੋਂ ਆ ਕੇ ਇੱਥੇ ਗੁੰਡਾਗਰਦੀ ਜਿਹੜੀ ਕੀਤੀ ਗਈ, ਉਹਦੀ ਬਰਦਾਸ਼ਤ ਨਹੀਂ ਹੋਊਗੀ।
ਕਿਹਦੇ ਸਮਰਥਨ ਵਿੱਚ ਇਹ ਅੱਜ ਇਕੱਠ ਕੀਤਾ ਗਿਆ ਵਾ?
ਇਹ ਸਮਰਥਨ ਜੀ ਟੂਲ ਪਲਾਜ਼ਾ ਆਪਣਾ ਗੁਰਪ੍ਰੀਤ ਸਿੰਘ ਜੀ ਮੈਨੇਜਰ ਆਪਣਾ ਗਦਲੀ ਤੋਂ, ਉਹਨਾਂ ਦੇ ਸਬੰਧ ਦੇ ਵਿੱਚ ਜਿਹੜਾ ਕੀਤਾ ਗਿਆ, ਜਿਹੜੇ ਬਾਹਰੋਂ ਬੰਦੇ ਆ ਕੇ ਇੱਥੇ ਜਿਹੜੀ ਗੁੰਡਾਗਰਦੀ ਕਰ ਰਹੇ ਆ, ਤੇ ਜਿਹੜੀ ਗੁੰਡਾਗਰਦੀ ਇੱਥੇ ਅਸੀਂ ਲੋਕਲ ਜਿਹੜੇ ਬੰਦੇ ਉਹ ਬਰਦਾਸ਼ਤ ਨਹੀਂ ਕਰਾਂਗੇ। ਜੇ ਇੱਕ ਚੀਜ਼ ਇਹ ਕਿ ਕਿਸਾਨ ਜਥੇਬੰਦੀਆਂ ਦਾ ਇਹ ਸਹਾਰਾ ਲੈਂਦੇ ਆ, ਤੇ ਉਹਨਾਂ ਨੇ ਵੀ ਇਹ ਕਹਿ ਦਿੱਤਾ ਵੀ ਸਾਡਾ ਇਹਨਾਂ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ। ਸਰਪੰਚ ਸਾਹਿਬ ਲੋਕਲ ਉਹਨਾਂ ਨੇ ਵੀ ਕਹਿ ਦਿੱਤਾ, ਪੰਧੇਰ ਸਾਹਿਬ ਆ ਗਏ, ਉਹਨਾਂ ਨੇ ਵੀ ਕਹਿ ਦਿੱਤਾ ਵੀ ਸਾਡਾ ਇਹਨਾਂ ਨੂੰ ਕੋਈ ਸਮਰਥਨ ਨਹੀਂ ਆ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਜਿਹੜਾ ਵਾ ਲੜਾਈ ਝਗੜਾ ਜਿਹੜਾ ਬੰਦ ਹੋਵੇ, ਬਾਹਰੋਂ ਜਿਹੜੀ ਗੁੰਡਾਗਰਦੀ ਆ ਨਾ ਕੀਤੀ ਜਾਵੇ, ਤੇ ਜਿਹੜੇ ਸਾਡੇ ਇੱਧਰ ਲੋਕਲ ਬੱਚੇ ਆ ਜਿਹੜੇ ਇੰਨਾ ਪੜ੍ਹ ਕੇ ਉਹ ਤੁਰੇ ਫਿਰਨ ਡੇ ਆ, ਤੇ ਬਾਹਰੋਂ ਲਿਆ ਕੇ ਤੁਸੀਂ ਇੱਥੇ ਜਿਹੜਾ ਉਹਨੂੰ ਨੌਕਰੀਆਂ ਲਵਾਉਣ ਡੇ ਜੇ, ਤੇ ਇੱਧਰ ਦੇ ਲੋਕਲ ਬੰਦੇ ਕਿੱਥੇ ਜਾਣਗੇ? ਇਸ ਕਰਕੇ ਅਸੀਂ ਜਿਹੜਾ ਵਾ ਇਹ ਬਰਦਾਸ਼ਤ ਨਹੀਂ ਕਰਾਂਗੇ, ਜਿਹੜੇ ਸਾਡੇ ਲੋਕਲ ਬੱਚੇ ਆ ਉਹੀ ਇੱਥੇ ਟੂਲ ਤੇ ਜਿਹੜੇ ਕੰਮ ਕਰਨਾ ਕਰਨ।
ਉਹਨਾਂ ਵੱਲੋਂ ਸਰ ਇਹ ਕਿਹਾ ਜਾ ਰਿਹਾ ਕਿ ਜੇ ਇਨਸਾਫ ਨਹੀਂ ਮਿਲਦਾ ਤੇ ਅਸੀਂ ਟੋਲ ਪਲਾਜ਼ੇ ਸਾਰੇ ਫ੍ਰੀ ਕਰਾਂਗੇ।
ਵੇਖੋ ਜੀ, ਇਨਸਾਫ ਇੱਥੇ ਕਿਹੜੀ ਕਿਹੜੀ ਪਾਕਿਸਤਾਨ ਦੀ ਜੰਗ ਥੋੜ੍ਹੀ ਲੱਗੀ ਆ ਵੀ ਜਿਹੜਾ ਇਨਸਾਫ ਮਿਲਣਾ। ਪਹਿਲਾਂ ਇਨਸਾਫ ਦੀ ਵਜ੍ਹਾ ਵੀ ਤੇ ਹੋਣੀ ਚਾਹੀਦੀ ਆ, ਤੁਸੀਂ ਕਿੱਥੋਂ ਆ ਕੇ ਕਿੱਥੇ ਗੁੰਡਾਗਰਦੀ ਕਰ ਰਹੇ ਜੀ? ਹਾਂਜੀ, ਤੇ ਇਸ ਕਰਕੇ ਇਹ ਜਿਹੜੀ ਅਸੀਂ ਗੁੰਡਾਗਰਦੀ ਆਪਣੇ ਇਲਾਕੇ ਦੇ ਵਿੱਚ ਨਹੀਂ ਚੱਲਣ ਦੇਵਾਂਗੇ। ਕਿੱਥੋਂ ਆ ਕੇ ਤੁਸੀਂ ਕਿੱਥੇ ਆ ਕੇ ਗੁੰਡਾਗਰਦੀ ਕਰ ਰਹੇ, ਕਿੱਥੇ ਲੁਧਿਆਣਾ ਤੇ ਕਿੱਥੇ ਅੰਮ੍ਰਿਤਸਰ।
ਉਹ ਧਰਨਾ ਪ੍ਰਦਰਸ਼ਨ ਦੀ ਵੀ ਗੱਲ ਕਰ ਰਹੇ ਸੀ।
ਧਰਨਾ ਪ੍ਰਦਰਸ਼ਨ ਦੀ ਗੱਲ ਕਰ ਰਹੇ ਆ। ਵੇਖੋ, ਅਸੀਂ ਸਾਰੇ ਲੋਕਲ ਪਿੰਡਾਂ ਦੇ ਅਤੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਸ਼ਹਿਰ ਦੀਆਂ, ਹੋਰ ਵੀ ਸਾਡੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਹੱਕ ਦੇ ਵਿੱਚ ਆ, ਅਸੀਂ ਜਿਹੜੀ ਗੁੰਡਾਗਰਦੀ ਇੱਥੇ ਨਹੀਂ ਚੱਲਣ ਦੇਵਾਂਗੇ।
ਕੀ ਨਾਮ ਜੀ?
ਪ੍ਰਭਜੀਤ ਕੌਰ ਹੈ।
ਕੀ ਕੰਮ ਕਰਦੇ ਜੀ?
ਇੱਥੇ ਟੋਲ ਪਲਾਜ਼ੇ ਤੇ ਕੰਮ ਕਰਦੇ ਆ।
ਇਹ ਆ ਕਿ ਜਿਹੜਾ ਵਾ ਗੁਰਪ੍ਰੀਤ ਮੈਨੇਜਰ ਆ, ਉਹ ਤੰਗ ਪਰੇਸ਼ਾਨ ਕਰਦਾ ਵਾ, ਕਈ ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਇਹੋ ਜਿਹੀ ਕੋਈ ਗੱਲਬਾਤ ਹੈਗੀ?
ਨਾ ਨਹੀਂ ਸਰ, ਸਾਨੂੰ ਕਿਸੇ ਨੇ ਵੀ ਅਜੇ ਤੱਕ ਤੰਗ ਪਰੇਸ਼ਾਨ ਨਹੀਂ ਕੀਤਾ। ਗੋਪੀ ਵੀਰ ਤਾਂ ਸਾਨੂੰ ਭੈਣ ਤੋਂ ਬਿਨਾਂ ਕਦੇ ਉਹਨਾਂ ਨੇ ਬੁਲਾਇਆ ਹੀ ਨਹੀਂ ਹੈ ਤੇ ਨਾ ਕਦੇ ਕਿਸੇ ਨੂੰ ਉਹਨਾਂ ਨੇ ਫੋਰਸ ਕੀਤਾ ਹੈ ਕਿ ਆਇੰਦਾ ਕਰੋ, ਉਂਦਾ ਕਰੋ, ਕਦੇ ਨਹੀਂ ਉਹਨਾਂ ਨੇ ਬੋਲਿਆ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ?
ਮੈਨੂੰ ਸੱਤ ਮਹੀਨੇ ਹੋ ਗਏ।
ਕਦੇ ਕਿਸੇ ਹੋਰ ਮੁਲਾਜ਼ਮ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਵਾ?
ਨਹੀਂ, ਕਦੇ ਨਹੀਂ ਕੀਤਾ ਸਾਨੂੰ ਕਿਸੇ ਨੇ।
ਜਿਹੜਾ ਦੂਸਰੀਆਂ ਲੜਕੀਆਂ ਕਹਿ ਰਹੀਆਂ ਵਾ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਇਹ ਝੂਠ ਹੈ, ਐਵੇਂ ਨਹੀਂ ਕਿਹਾ ਕਿਸੇ ਨੇ ਵੀ ਕਦੇ ਕੁਛ ਕਿਹਾ, ਕਿਉਂਕਿ ਜੋ ਸੱਚ ਹੈ ਅਸੀਂ ਤੇ ਸੱਚ ਹੀ ਦੱਸਾਂਗੇ ਤੁਹਾਨੂੰ। ਯਾਦਵਿੰਦਰ ਸਰ ਨੇ ਸਾਨੂੰ ਮਤਲਬ ਆਪਣੇ ਧੀਆਂ ਪੁੱਤਾਂ ਵਾਂਗੂ ਹੀ ਰੱਖਿਆ ਹੈ ਤੇ ਗੋਪੀ ਵੀਰ ਨੇ ਵੀ ਸਾਨੂੰ ਕਦੇ ਕੁਛ ਨਹੀਂ ਕਿਹਾ, ਭੈਣਾਂ ਵਾਂਗੂ ਹੀ ਬੋਲਦੇ ਸਾਨੂੰ, ਭੈਣ ਹੀ ਕਹਿ ਕੇ ਬੁਲਾਉਂਦੇ ਆ।
ਕਿਸੇ ਹੋਰ ਮੁਲਾਜ਼ਮ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੋਵੇ?
ਨਹੀਂ, ਸਾਨੂੰ ਕਦੇ ਨਹੀਂ ਕਿਸੇ ਨੇ ਕੁਛ ਕਿਹਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗੇ ਕਿ ਸਾਨੂੰ ਕਦੇ ਵੀ ਇਹਨਾਂ ਨੇ ਦਬਾਅ ਪਾ ਕੇ ਕੰਮ ਨਹੀਂ ਸਾਡੇ ਕੋਲ ਲਿਆ ਤੇ ਨਾ ਸਾਨੂੰ ਕਦੇ ਇਹਨਾਂ ਨੇ ਤੰਗੀ ਦਿੱਤੀ ਕਿ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਨਾ ਸਾਡੇ ਨਾਲ ਗਾਲ ਮੰਦਾ ਕੀਤਾ ਇਹਨਾਂ ਨੇ ਕਦੇ, ਨਾ ਸਾਨੂੰ ਗਾਲਾਂ ਕੱਢੀਆਂ, ਨਾ ਕਿਸੇ ਨੇ ਸਾਨੂੰ ਮਾੜੀ ਨਿਗਾਹ ਨਾਲ ਦੇਖਿਆ।
ਜੀ, ਕੀ ਨਾਮ ਜੀ?
ਮੇਰਾ ਨਾਮ ਪ੍ਰੀਤ ਕੌਰ ਹੈ ਜੀ।
ਧਮਕਾਇਆ ਜਾਂਦਾ, ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਆ। ਸਾਨੂੰ ਉਹਨਾਂ ਨੇ ਭੈਣਾਂ ਵਾਂਗ ਕੰਮ ਤੇ ਰੱਖਿਆ, ਕੰਮ ਤੇ ਲਵਾਇਆ, ਜੋ ਵੀ ਹੈ ਸਾਨੂੰ ਕੰਮ ਦਵਾਇਆ ਉਹਨਾਂ ਨੇ। ਬਹੁਤ ਵਧੀਆ ਨੇ ਉਹ ਨੇਚਰ ਦੇ, ਭੈਣ ਭਰਾਵਾਂ ਵਾਂਗੂ ਅਸੀਂ ਰਹਿੰਦੇ ਹਾਂ, ਭੈਣ ਭਰਾਵਾਂ ਵਾਂਗੂ ਅਸੀਂ ਕੰਮ ਕਰਦੇ ਹਾਂ ਤੇ ਕੋਈ ਕਿਸੇ ਨੇ ਦੇ ਦਬਾਅ 'ਚ ਆ ਕੇ ਅਸੀਂ ਕੰਮ ਨਹੀਂ ਕਰਦੇ, ਅਸੀਂ ਕੰਮ ਕਰਦੇ ਹਾਂ ਆਪਣੇ ਲਈ।
ਕੋਈ ਤੰਗ ਪਰੇਸ਼ਾਨੀ ਕਰਦਾ ਹੋਵੇ ਤੁਹਾਨੂੰ ਕੋਈ ਇਹਨੇ ਤੰਗ ਪਰੇਸ਼ਾਨ ਕੀਤਾ ਹੋਵੇ ਟੋਲ ਪਲਾਜ਼ਾ ਤੇ ਕਿਸੇ ਮੁਲਾਜ਼ਮ ਵੱਲੋਂ?
ਨਹੀਂ ਸਰ, ਨਹੀਂ ਸਰ, ਨਹੀਂ ਸਰ, ਟੋਲ ਪਲਾਜ਼ਾ ਦੇ ਕਿਸੇ ਵਰਕਰ ਨੇ ਸਾਨੂੰ ਕੋਈ ਪਰੇਸ਼ਾਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ ਤੇ ਕਦੀ ਕਿਸੇ ਨੇ ਕੋਈ ਮੰਦਾ ਚੰਗਾ ਨਹੀਂ ਬੋਲਿਆ, ਕਦੇ ਗਾਲ ਨਹੀਂ ਕੱਢੀ ਕਿਸੇ ਨੇ।
ਕਿੰਨੀਆਂ ਲੜਕੀਆਂ ਕੰਮ ਕਰਦੀਆਂ ਜੀ?
ਅਸੀਂ ਇੱਥੇ ਟੋਟਲ ਗਿਆਰਾਂ ਲੜਕੀਆਂ ਕੰਮ ਕਰਦੀਆਂ ਸਾਡੀ ਸ਼ਿਫਟ 'ਚ, ਸੀ 'ਚ।
ਕਦੇ ਮਾੜਾ ਚੰਗਾ ਤਾਂ ਨਹੀਂ ਬੋਲਿਆ ਗਿਆ ਤੁਹਾਨੂੰ?
ਨਹੀਂ ਸਰ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਭੈਣ ਤੋਂ ਸਿਵਾਏ ਤੇ ਉਹ।